ਹਾਂਜੀ ਹਾਂਜੀ ਅੱਗੇ ਸਾਰਾ ਹੀ ਮਾਰ ਖੀਵਾ ਮਾਰ ਜਮਸ਼ੇਰ ਸਾਰੇ ਘੇਰੇ ਤਿੰਨੋਂ ਬਾਰਡਰ ਦੇ ਏਰੀਆ ਲਪੇਟ, ਜਿਵੇਂ ਕੁਝ ਦਰਿਆ ਦੀ ਲਪੇਟ ਚ ਨੇ।
ਹੂੰ ਹੂੰ
ਤੇ ਹੁਣ ਪਾਣੀ ਸਾਰੇ ਪਾਸੇ ਬਹੁਤ ਜ਼ਿਆਦਾ ਮਾਰ ਕਰ ਰੱਖੀ ਹੈ।
ਹੂੰ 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 ਹੂੰ।
ਉਹ ਰਾਤ ਦਾ ਜੀ ਬਸ।
ਹੁਣ ਅੱਛਾ, ਹੁਣ ਉਹ ਪਿੱਛੋਂ ਉਹ- ਉਹ ਜ਼ਿਆਦਾ ਆ ਕੇ ਆ ਜਾਊਗਾ ਨਾ ਹੁਣ ਮਤਲਬ ਦਾ।
ਰਾਤ ਦਾ ਪਾਣੀ ਵਧੀ ਜਾਂਦਾ ਪ- ਹਾਂ, ਪਿੱਛੋਂ ਫਿਰ ਜੇ ਪਾਣੀ ਕਹੀ ਜਾਂਦੇ ਨੇ ਤਾਂ ਫਿਰ ਜਿੰਨਾ ਜ਼ਿਆਦਾ ਛੱਡਿਆ ਇੱਥੇ ਓਵਰਫਲੋ, ਕੋਈ ਇੱਥੇ ਬੰਨ ਬੁੰਨ ਦੀ ਤਸਵੀਰ ਹੈ ਨਹੀਂ।
ਹੂੰ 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 ਹੂੰ। ਇਹਦਾ ਮੈਂ ਆ ਕੇ ਕਰਾਂਗੇ ਕਿ ਜੇ ਸਰਕਾਰ ਆ ਜੇ ਨਾ, ਇਹਨੂੰ ਪੱਕਾ ਬਚਾਵਾਂਗੇ ਇਹਨੂੰ ਜਾਂ ਵੱਡੀਆਂ।
ਹਾਂਜੀ, ਇਹ ਹੁਣ ਇੱਥੇ ਲਮਸਮ ਵੀ ਬਾਰਾਂ ਤੇਰਾਂ ਸੌ ਏਕੜ ਦਰਿਆ ਤੋਂ ਅੱਗੇ ਹੈ, ਜੋ ਹੁਣ ਪਾਰ ਦਾ ਪਿੰਡ ਵੀ ਸੌ ਡੇਢ ਸੌ ਘਰ ਉੱਥੇ ਬੈਠਾ ਹੈ।
ਹੂੰ ਹੂੰ।
ਮੰਨ ਲਾ ਮਾਰ ਜਮਸ਼ੇਰ ਦਾ ਏਰੀਆ ਇੱਥੋਂ ਲਾ ਸ਼ੁਰੂ ਹੋ ਜਾਂਦਾ, ਜਿੰਨਾ ਪਾਰ ਦਾ ਰਕਬਾ ਓਨਾ ਇੱਧਰ ਰਕਬਾ।
ਹੁਣ ਕਿਸ ਚੀਜ਼ ਦੀ ਇਮੀਡੀਏਟਲੀ ਲੋੜ ਕੀ ਹੈ ਕਿੱਥੇ ਆਪਾਂ ਪੇਜ ਪੇਜ
ਇਮੀਡੀਏਟਲੀ ਇਹ ਵੀ ਇੱਕ ਤਾਂ ਅਲਾਟਮੈਂਟ ਆ ਜ਼ਮੀਨਾਂ ਨੇ ਇੱਥੇ,
ਹਾਂ, ਉਹਨਾਂ ਨੂੰ ਪੈਸਾ ਦੇਣਾ ਚਾਹੀਦਾ।
ਤੇ ਕੱਚੀਆਂ ਜ਼ਮੀਨਾਂ ਨੇ, ਤੇ ਸਤਾਹਠ ਸੌ ਰੁਪਈਆ ਸਾਰਾ ਮੁਆਵਜ਼ਾ ਪਾਉਂਦੇ ਨੇ ਜੋ ਵੀ ਪਿੱਛੋਂ ਹੈ।
ਉਹ ਤਾਂ ਕੁਝ ਵੀ ਨਹੀਂ,
ਉਹਦੇ ਨਾਲ ਤਾਂ ਕੋਈ ਮੰਨ ਲੈ ਜ਼ਿਮੀਂਦਾਰ ਦਾ ਕੁਝ ਬਣਦਾ ਹੀ ਨਹੀਂ, ਬਣਦਾ ਹੀ ਨਹੀਂ।
ਕੁਝ ਬਣਦਾ ਨਹੀਂ।
ਤੇ ਪਹਿਲਾਂ ਸਰਕਾਰਾਂ ਚੱਲ ਠੀਕ ਸੀ, ਅੱਗੇ ਜੇ ਉਹਨਾਂ ਦਾ ਕੋਈ ਵੀਹ ਹਜ਼ਾਰ ਤੱਕ ਹੈਗਾ ਸੀ ਇਹਨਾਂ ਹੁਣ, ਹਾਂਜੀ, ਉਹਨਾਂ ਨਾਲ ਕੰਮ ਇਹਨਾਂ ਜ਼ਿਆਦਾ ਘਟਾਇਆ ਹੀ ਹੈ ਉਸ ਤਰ੍ਹਾਂ।
ਵੱਡੇ ਬਾਦਲ ਸਾਹਿਬ ਦਿੰਦੇ ਹੁੰਦੇ ਸੀ। ਹਾਂ ਹਾਂ।
ਹੁਣ ਕੁੱਲ ਮਿਲਾ ਕੇ ਤੀਹ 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 ਹਜ਼ਾਰ ਨੂੰ ਖਰਚੇ ਨੂੰ ਕਿੱਲਾ ਪਹੁੰਚਿਆ ਪਿਆ ਸੀ, ਖਰਚਾ ਕਰ ਚੁੱਕੇ, ਠੇਕੇ ਵੀ ਅੱਸੀ ਅੱਸੀ ਨੱਬੇ ਨੱਬੇ ਹਜ਼ਾਰ ਨੂੰ ਚੱਲੇ ਸੀ, ਤੇ ਖਰਚੇ ਸਾਰੇ ਕਰਕੇ ਤੇ ਆ ਐਂਡ ਤੇ ਆ ਕੇ ਨਾ ਆ ਕੁਝ ਹੋ ਗਿਆ ਵੀ ਹੁਣ ਜ਼ਿਮੀਂਦਾਰ ਜਾਵੇ ਤੇ ਕਿੱਧਰ ਨੂੰ ਜਾਵੇ।
ਹੁਣ ਤਾਂ ਠੇਕੇ ਵੀ ਠੇਕੇ ਵੀ ਹੂੰ ਬਹੁਤ ਵੱਡਾ ਕਿੱਥੇ ਜਾਵੇ ਨਹੀਂ ਗੱਲ ਠੀਕ।
ਤੇ ਘਰਾਂ ਵਿੱਚ ਪਾਣੀ, ਉੱਪਰੋਂ ਬਾਰਿਸ਼, ਬਹੁਤ ਬੁਰਾ ਹਾਲ ਹੈ ਇੱਥੇ। ਤੇ ਇਹ ਅਲਾਟਮੈਂਟਾਂ ਨੇ, ਕੱਚੀਆਂ ਜ਼ਮੀਨਾਂ ਨੇ ਦੋ ਹਜ਼ਾਰ ਸੱਤ ਵਾਲੀ ਜ਼ਮੀਨਾਂ ਨਾਲ ਤੋੜਤੀਆਂ।
ਉਹ ਉਹ ਤਾਂ ਉਹ ਤਾਂ ਮੈਂ ਇੱਕ ਗੱਲ ਕਹਿਣਾ ਚਾਹਣਾ, ਅੱਜ ਮੇਰੀ ਕਮਿਟਮੈਂਟ ਹੈ, ਜਿਸ ਦਿਨ ਸਰਕਾਰ ਆ ਗਈ ਪਹਿਲੀ ਕੈਬਨਿਟ ਮੀਟਿੰਗ 'ਚ ਮੈਂ ਪੱਕਿਆ ਕਰ ਦੂੰ।
ਹਾਂਜੀ, ਕਿਉਂ ਦੋ ਹਜ਼ਾਰ ਸੱਤ ਵਿੱਚ ਪੈਸੇ ਭਰੇ ਗਏ ਸੀ ਸਾਰੀ, ਜਿੰਨੇ ਵੀ ਫੀਸ ਸੀ ਜੋ ਵੀ ਇਹਨਾਂ ਜ਼ਿਮੀਂਦਾਰਾਂ ਨੇ ਭਰੀ ਸੀ।
ਹਾਂ, ਮੈਨੂੰ ਪਤਾ ਪਤਾ ਹੈ। ਹਾਂ ਹਾਂ।
ਉਸ ਤੋਂ ਬਾਅਦ ਅਲਾਟਮੈਂਟ ਆ ਇਹਨਾਂ ਜੋ ਰਜਿਸਟਰੀਆਂ ਸੀ ਤੋੜਤੀਆਂ, ਜਿਹਦੇ ਕਾਰਨ ਹੁਣ ਮੁਆਵਜ਼ੇ ਤੋਂ ਜ਼ਿਮੀਂਦਾਰ ਵੀ ਪਰੇਸ਼ਾਨ,
ਹੂੰ ਹੂੰ
ਗਰਦਾਵਰੀ ਵੀ ਨਾਲ ਨਾਲ ਕਰ ਇਹਨਾਂ।
ਗਰਦਾ ਗਰਦਾਵਰੀ ਵੀ ਨਾਲ ਨਾਲ ਤੋੜਤੀ ਨੇ ਤੇ ਬਹੁਤ।
ਹੂੰ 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 ਹੂੰ। ਨਹੀਂ, ਉਹ ਕਰਾਂਗੇ।
ਤੋੜੀਆਂ ਉਹ ਗਰਦਾਵਰੀ ਵੀ।
ਨਹੀਂ, ਉਹ ਹੁਣ ਪ- ਪੱਕੀ ਮੇਰੇ ਅਲਾਟਮੈਂਟ ਹੀ ਕਰ ਦਾਂਗੇ ਸਾਰੇ ਦੇ ਨਾਲ।
ਠੀਕ ਹੈ ਜੀ।
ਠੀਕ ਡੁੱਬੇ ਪਿਆ।
ਹਾਂਜੀ ਹਾਂਜੀ ਅੱਗੇ ਸਾਰਾ ਹੀ ਮਾਰ ਖੀਵਾ ਮਾਰ ਜਮਸ਼ੇਰ ਸਾਰੇ ਘੇਰੇ ਤਿੰਨੋਂ ਬਾਰਡਰ ਦੇ ਏਰੀਆ ਲਪੇਟ, ਜਿਵੇਂ ਕੁਝ ਦਰਿਆ ਦੀ ਲਪੇਟ ਚ ਨੇ।
ਹੂੰ ਹੂੰ
ਤੇ ਹੁਣ ਪਾਣੀ ਸਾਰੇ ਪਾਸੇ ਬਹੁਤ ਜ਼ਿਆਦਾ ਮਾਰ ਕਰ ਰੱਖੀ ਹੈ।
ਹੂੰ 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 ਹੂੰ।
ਉਹ ਰਾਤ ਦਾ ਜੀ ਬਸ।
ਹੁਣ ਅੱਛਾ, ਹੁਣ ਉਹ ਪਿੱਛੋਂ ਉਹ ਉਹ ਜ਼ਿਆਦਾ ਆ ਕੇ ਆ ਜਾਊਗਾ ਨਾ ਹੁਣ ਮਤਲਬ ਦਾ।
ਰਾਤ ਦਾ ਪਾਣੀ ਵਧੀ ਜਾਂਦਾ ਪ- ਹਾਂ, ਪਿੱਛੋਂ ਫਿਰ ਜੇ ਪਾਣੀ ਕਹੀ ਜਾਂਦੇ ਨੇ ਤਾਂ ਫਿਰ ਜਿੰਨਾ ਜ਼ਿਆਦਾ ਛੱਡਿਆ ਇੱਥੇ ਓਵਰਫਲੋ, ਕੋਈ ਇੱਥੇ ਬੰਨ ਬੁੰਨ ਦੀ ਤਸਵੀਰ ਹੈ ਨਹੀਂ।
ਹੂੰ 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 ਹੂੰ। ਇਹਦਾ ਮੈਂ ਆ ਕੇ ਕਰਾਂਗੇ ਕਿ ਜੇ ਸਰਕਾਰ ਆ ਜੇ ਨਾ, ਇਹਨੂੰ ਪੱਕਾ ਬਚਾਵਾਂਗੇ ਇਹਨੂੰ ਜਾਂ ਵੱਡੀਆਂ।
ਹਾਂਜੀ, ਇਹ ਹੁਣ ਇੱਥੇ ਲਮਸਮ ਵੀ ਬਾਰਾਂ ਤੇਰਾਂ ਸੌ ਏਕੜ ਦਰਿਆ ਤੋਂ ਅੱਗੇ ਹੈ, ਜੋ ਹੁਣ ਪਾਰ ਦਾ ਪਿੰਡ ਵੀ ਸੌ ਡੇਢ ਸੌ ਘਰ ਉੱਥੇ ਬੈਠਾ ਹੈ।
ਹੂੰ ਹੂੰ।
ਮੰਨ ਲਾ ਮਾਰ ਜਮਸ਼ੇਰ ਦਾ ਏਰੀਆ ਇੱਥੋਂ ਲਾ ਸ਼ੁਰੂ ਹੋ ਜਾਂਦਾ, ਜਿੰਨਾ ਪਾਰ ਦਾ ਰਕਬਾ ਓਨਾ ਇੱਧਰ ਰਕਬਾ।
ਹੁਣ ਕਿਸ ਚੀਜ਼ ਦੀ ਇਮੀਡੀਏਟਲੀ ਲੋੜ ਕੀ ਹੈ ਕਿੱਥੇ ਆਪਾਂ ਪੇਜ ਪੇਜ
ਇਮੀਡੀਏਟਲੀ ਇਹ ਵੀ ਇੱਕ ਤਾਂ ਅਲਾਟਮੈਂਟ ਆ ਜ਼ਮੀਨਾਂ ਨੇ ਇੱਥੇ,
ਹਾਂ, ਉਹਨਾਂ ਨੂੰ ਪੈਸਾ ਦੇਣਾ ਚਾਹੀਦਾ।
ਤੇ ਕੱਚੀਆਂ ਜ਼ਮੀਨਾਂ ਨੇ, ਤੇ ਸਤਾਹਠ ਸੌ ਰੁਪਈਆ ਸਾਰਾ ਮੁਆਵਜ਼ਾ ਪਾਉਂਦੇ ਨੇ ਜੋ ਵੀ ਪਿੱਛੋਂ ਹੈ।
ਉਹ ਤਾਂ ਕੁਝ ਵੀ ਨਹੀਂ,
ਉਹਦੇ ਨਾਲ ਤਾਂ ਕੋਈ ਮੰਨ ਲੈ ਜ਼ਿਮੀਂਦਾਰ ਦਾ ਕੁਝ ਬਣਦਾ ਹੀ ਨਹੀਂ, ਬਣਦਾ ਹੀ ਨਹੀਂ।
ਕੁਝ ਬਣਦਾ ਨਹੀਂ। ਹਾਂ।
ਤੇ ਪਹਿਲਾਂ ਸਰਕਾਰਾਂ ਚੱਲ ਠੀਕ ਸੀ, ਅੱਗੇ ਜੇ ਉਹਨਾਂ ਦਾ ਕੋਈ ਵੀਹ ਹਜ਼ਾਰ ਤੱਕ ਹੈਗਾ ਸੀ ਇਹਨਾਂ ਉਨ- ਹਾਂਜੀ, ਉਹਨਾਂ ਨਾਲ ਜਾਂ ਕੰਮ ਇਹਨਾਂ ਜ਼ਿਆਦਾ ਘਟਾਇਆ ਹੀ ਹੈ ਉਸ ਤਰ੍ਹਾਂ।
ਵੱਡੇ ਬਾਦਲ ਸਾਹਿਬ ਦਿੰਦੇ ਹੁੰਦੇ ਸੀ। ਹਾਂ ਹਾਂ
ਹੁਣ ਕੁੱਲ ਮਿਲਾ ਕੇ ਤੀਹ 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 ਹਜ਼ਾਰ ਨੂੰ ਖਰਚੇ ਨੂੰ ਕਿੱਲਾ ਪਹੁੰਚਿਆ ਪਿਆ ਸੀ। ਖਰਚਾ ਕਰ ਚੁੱਕੇ, ਠੇਕੇ ਵੀ ਅੱਸੀ ਅੱਸੀ ਨੱਬੇ ਨੱਬੇ ਹਜ਼ਾਰ ਨੂੰ ਚੱਲੇ ਸੀ ਤੇ ਖਰਚੇ ਸਾਰੇ ਕਰਕੇ ਤੇ ਆ ਐਂਡ ਤੇ ਆ ਕੇ ਨਾ ਆ ਕੁਝ ਹੋ ਗਿਆ ਵੀ ਹੁਣ ਜ਼ਿਮੀਂਦਾਰ ਜਾਵੇ ਤੇ ਕਿੱਧਰ ਨੂੰ ਜਾਵੇ?
ਹੁਣ ਤਾਂ ਠੇਕੇ ਵੀ ਠੇਕੇ ਵੀ ਹੂੰ ਹੂੰ, ਬਹੁਤ ਵੱਡਾ ਕਿੱਥੇ ਜਾਏ?
ਤੇ ਘਰਾਂ ਵਿੱਚ ਪਾਣੀ, ਉੱਪਰੋਂ ਬਾਰਿਸ਼, ਬਹੁਤ ਬੁਰਾ ਹਾਲ ਹੈ ਇੱਥੇ।
ਨਹੀਂ, ਗੱਲ ਠੀਕ।
ਤੇ ਇਹ ਅਲਾਟਮੈਂਟਾਂ ਨੇ ਕੱਚੀਆਂ ਜ਼ਮੀਨਾਂ ਨੇ ਦੋ ਹਜ਼ਾਰ ਸੱਤ ਵਾਲੀ ਜ਼ਮੀਨਾਂ ਨਾਲ ਤੋੜਤੀਆਂ।
ਉਹ ਉਹ ਤਾਂ ਉਹ ਤਾਂ ਮੈਂ ਇੱਕ ਗੱਲ ਕਹਿਣਾ ਚਾਹਣਾ, ਅੱਜ ਮੇਰੀ ਕਮਿਟਮੈਂਟ ਹੈ, ਜਿਸ ਦਿਨ ਸਰਕਾਰ ਆ ਗਈ, ਪਹਿਲੀ ਕੈਬਨਿਟ ਮੀਟਿੰਗ 'ਚ ਹੀ ਮੈਂ ਪੱਕਿਆ ਕਰ ਦੂੰ।
ਹਾਂਜੀ, ਕਿਉਂ ਦੋ ਹਜ਼ਾਰ ਸੱਤ ਵਿੱਚ ਪੈਸੇ ਭਰੇ ਗਏ ਸੀ ਸਾਰੀ, ਜਿੰਨੇ ਵੀ ਫੀਸ ਸੀ ਜੋ ਵੀ ਇਹਨਾਂ ਜ਼ਿਮੀਂਦਾਰਾਂ ਨੇ ਭਰੀ ਸੀ।
ਹਾਂ, ਮੈਨੂੰ ਪਤਾ ਪਤਾ ਹੈ। ਹਾਂ ਹਾਂ
ਉਸ ਤੋਂ ਬਾਅਦ ਅਲਾਟਮੈਂਟ ਆ ਇਹਨਾਂ ਜੋ ਰਜਿਸਟਰੀਆਂ ਸੀ ਤੋੜਤੀਆਂ, ਜਿਹਦੇ ਕਾਰਨ ਹੁਣ ਮੁਆਵਜ਼ੇ ਤੋਂ ਜਾਂ ਜ਼ਿਮੀਂਦਾਰ ਵੀ ਪਰੇਸ਼ਾਨ,
ਹੂੰ ਹੂੰ
ਗਰਦਾਵਰੀ ਵੀ ਨਾਲ ਨਾਲ ਕਰਤੀ ਨਾ।
ਗਰਦਾ ਗਰਦਾ ਗਰਦਾਵਰੀ ਵੀ ਨਾਲ ਨਾਲ ਤੋੜਤੀ ਨੇ ਤੇ ਬਹੁਤ।
ਹੂੰ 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 ਹੂੰ। ਨਹੀਂ, ਉਹ ਕਰਾਂਗੇ।
ਸੀ।
ਨਹੀਂ, ਉਹ ਹੁਣ ਪ- ਪੱਕੀ ਮੇਰੇ ਅਲਾਟਮੈਂਟ ਹੀ ਕਰ ਦਾਂਗੇ ਸਾਰੇ ਦੇ ਨਾਲ।
ਠੀਕ ਹੈ ਜੀ।
ਠੀਕ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ G K M media T V.